ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਇੱਕ ਵਾਰ ਫਿਰ ਤੋਂ ਤਿੱਖਾ ਹਮਲਾ ਬੋਲ ਦਿੱਤਾ ਹੈ। ਪਰ ਇਹ ਇਸ ਵਾਰ ਹਮਲਾ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਨਹੀਂ, ਬਲਕਿ ਆਮ ਆਦਮੀ ਪਾਰਟੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੀਤਾ ਗਿਆ। ਜੀ ਹਾਂ, ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਬੀਤੇ ਦਿਨੀ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਬੀਬੀ ਜਗੀਰ ਕੌਰ ਤੇ ਵਡਾਲਾ ਨੇ ਆਮ ਆਦਮੀ ਪਾਰਟੀ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਬੇਅਦਬੀ ਮਾਮਲਿਆਂ ਨੂੰ ਸਭ ਤੋਂ ਪਹਿਲਾਂ ਸੋਲਵ ਕੀਤਾ ਜਾਵੇਗਾ, ਕਿ ਬੇਅਦਬੀ ਮਾਮਲਿਆਂ ਨੂੰ ਸਭ ਤੋਂ ਪਹਿਲਾਂ ਪਹਿਲੇ ਨੰਬਰ ਤੇ ਰੱਖਿਆ ਜਾਵੇਗਾ, ਪਰ ਅੱਜ ਤੱਕ ਇਸ ਦੇ ਜੋ ਇਸ ਦੇ ਮੁਲਜ਼ਮ ਨੇ ਬੇਅਦਬੀ ਮਾਮਲਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਬੀਬੀ ਜਗੀਰ ਕੌਰ ਨੇ ਕਿਹਾ ਕਿ ਅਸਿੱਧੇ ਤੌਰ ਤੇ ਜਿਹੜਾ ਆਮ ਆਦਮੀ ਜਿਹੜੀ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਹਰਿਆਣਾ ਦੇ ਵਿੱਚ ਵੋਟਾਂ ਲੈਣ ਦੇ ਲਈ ਡੇਰਾ ramrahim, ਡੇਰਾ ਸਿਰਸਾ ਸੌਦਾ ਦੇ ਜਿਹੜੇ ਮੁਖੀ ਨੇ, ਯਾਨੀ ਕਿ ramrahim ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਇਹਨਾਂ ਦੇ ਵੱਲੋਂ। ਦੱਸ ਦਈਏ ਕਿ ਬੀਤੇ ਦਿਨੀ ਵੀ ਚਰਚਾਵਾਂ ਚੱਲ ਰਹੀਆਂ ਸੀ, ਸਵਾਲ ਖੜੇ ਹੋ ਰਹੇ ਸਨ ਕਿ ਸੂਤਰਾਂ ਦੇ ਹਵਾਲੇ ਤੇ ਖਬਰ ਆਈ ਸੀਗੀ ਕਿ ਗ੍ਰਹਿ ਮੰਤਰਾਲੇ, ਜੋ ਕਿ ਮੁੱਖ ਮੰਤਰੀ ਦੇ ਕੋਲ ਹੈ, ਉਹਨਾਂ ਦੇ ਕੋਲ ਬੇਅਦਬੀ ਮਾਮਲਿਆਂ ਨੂੰ ਲੈ ਕੇ, ਯਾਨੀ ਕਿ ਡੇਰਾ ਡੇਰਾ ਸੱਚਾ ਸੌਦਾ ਦੇ ਮੁਖੀ ਜਿਹੜੇ ਨੇ ramrahim ਦੇ ਖਿਲਾਫ ਐਫ ਆਈ ਆਰ ਪਈ ਹੋਈ ਹੈ ਤੇ ਜਿਹੜੇ ਬਿਆਨ ਵੀ ਨੇ, ਹਨੀਪ੍ਰੀਤ ਦੇ ਖਿਲਾਫ ਵੀ ਬਿਆਨ ਨੇ ਤੇ ਹੋਰ ਵੀ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਖਿਲਾਫ ਵੀ ਪਏ ਹੋਏ ਨੇ, ਪਰ ਇਹ ਜਿਹੜੀ ਫਾਈਲ ਹੈ ਇਹ ਮੰਤਰਾਲੇ ਦੇ ਵਿੱਚ ਹੀ ਇਸ ਨੂੰ ਅੱਗੇ ਕਿਉਂ ਨਹੀਂ ਕੀਤਾ ਜਾ ਰਿਹਾ, ਇਸ ਦੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ, ਇਹ ਸਵਾਲ ਖੜਾ ਹੋ ਰਿਹਾ ਸੀ। ਤੇ ਇਸੇ ਸਵਾਲ ਦੇ ਚੱਲਦਿਆਂ ਹੁਣ ਬੀਬੀ ਜਗੀਰ ਕੌਰ ਨੇ ਇਲਜ਼ਾਮ ਲਗਾ ਦਿੱਤੇ ਨੇ ਆਮ ਆਦਮੀ ਪਾਰਟੀ ਤੇ ਕਿ ਇਹ ਸਾਰੇ ਅਗਰ ਐਫ ਆਈ ਆਰ ਹੈਗੀ ਹੈ, ਰਿਪੋਰਟ ਆ ਚੁੱਕੀ ਹੈ, ਜਿਹੜੇ ਕਿ ਸਾਬਕਾ ਆਈਜੀ ਰਣਬੀਰ ਸਿੰਘ ਖਟੜਾ ਨੇ ਉਹਨਾਂ ਨੇ ਆਪਣੀ ਰਿਪੋਰਟ 'ਚ ਸਾਫ਼-ਸਾਫ਼ ਦੱਸਿਆ ਹੋਇਆ ਹੈ ਕਿ ramrahim ਤੇ ਹਨੀਪ੍ਰੀਤ ਇਸ ਬੇਅਦਬੀ ਮਾਮਲੇ ਦੇ ਵਿੱਚ ਮੁੱਖ ਮੁਲਜ਼ਮ ਨੇ ਤੇ ਹੋਰ ਵੀ ਬਾਕੀ ਮੁਲਜ਼ਮ ਨੇ, ਫਿਰ ਕਿਉਂ ਨਹੀਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਤੇ ਕਿਉਂ ਨਹੀਂ ਕੋਈ ਐਕਸ਼ਨ ਲਿਆ ਜਾ ਰਿਹਾ। ਬੀਬੀ ਜਗੀਰ ਕੌਰ ਨੇ ਇਹ ਵੀ ਕਿਹਾ ਕਿ ਜਿਹੜੀ ਕਿ ਉਹਨਾਂ ਦੇ ਕੋਲ ਫਾਈਲ ਪਈ ਹੋਈ ਆ ਉਹ ਇੱਕ ਸਰਵ ਉੱਚ ਅਦਾਲਤ ਦੇ ਵਿੱਚ ਲੈ ਕੇ ਜਾਣੀ ਸੀ ਔਰ ਉੱਚ ਅਦਾਲਤ ਦੇ ਵਿੱਚ ਜਾਂਦੀ ਤਾਂ ਕੋਈ ਇਸ ਦੇ ਉੱਤੇ ਸੁਣਵਾਈ ਹੋਣੀ ਸੀ, ਪਰ ਸਰਕਾਰ ਅੱਗੇ ਤੱਕ ਕਿਉਂ ਨਹੀਂ ਲੈ ਕੇ ਗਈ ਤੇ ਇਸ ਦੀ ਸੁਣਵਾਈ ਨੂੰ ਲੰਬੇ ਸਮੇਂ ਦੇ ਲਈ ਕਿਉਂ ਲਟਕਾਇਆ ਜਾ ਰਿਹਾ। ਹੁਣ ਇਹ ਸਵਾਲ ਬੇਹੱਦ ਪਿਛਲੇ ਦਿਨਾਂ ਤੋਂ ਹੀ ਖੜੇ ਹੋ ਰਹੇ ਨੇ ਤੇ ਬੀਬੀ ਜਗੀਰ ਕੌਰ ਦੇ ਜਿਹੜੇ ਬਿਆਨ ਆਏ ਨੇ, ਜਦੋਂ ਨੇ ਪ੍ਰੈਸ ਕਾਨਫਰੰਸ ਕੀਤੀ, ਇਸ ਤੋਂ ਬਾਅਦ ਹੋਰ ਜ਼ਿਆਦਾ ਤੇਜ਼ ਹੋ ਰਹੇ ਨੇ ਕਿ ਕਿਉਂ ਮੁੱਖ ਮੰਤਰੀ ਜਿਹੜੇ ਨੇ ਇਸ ਸਾਰੇ ਮਾਮਲੇ, ਬੇਅਦਬੀ ਮਾਮਲੇ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਹੇ। ਹੁਣ ਇਹ ਤੇ ਮੁੱਖ ਮੰਤਰੀ ਖੁਦ ਹੀ ਜਦੋਂ ਪ੍ਰਤੀਕਿਰਿਆ ਦੇਣਗੇ, ਸਪਸ਼ਟੀਕਰਨ ਦੇਣਗੇ, ਫਿਰ ਹੀ ਸਪਸ਼ਟ ਹੋ ਸਕੇਗਾ।
ਪੰਜਾਬ ਸਰਕਾਰ ਭਗਵੰਤ ਮਾਨ ਦੀ ਡਿਊਟੀ ਲੱਗੀ ਹੈ ਕਿ ਹਰਿਆਣੇ ਦੇ ਵਿੱਚ ਚੋਣਾਂ ਦਾ ਇਹ ਇੰਚਾਰਜ ਹੋਏਗਾ। ਹੁਣ ਅੱਜ ਹਰਿਆਣੇ ਦੀਆਂ ਵੋਟਾਂ ਨੂੰ ਵੇਖ ਕੇ ਤੇ ਜਿਹੜੀ ਚੋਣ ਆ ਰਹੀ ਹੈ ਬਾਈ ਇਲੈਕਸ਼ਨ, ਉਹਦੇ ਵਿੱਚ ਇਹਨਾਂ ਪ੍ਰੇਮੀਆਂ ਦੇ, ਜਿਹੜੇ ramrahim ਦੇ ਪ੍ਰੇਮੀ ਹੈ, ਉਹ ਹਜ਼ਾਰਾਂ ਦੀ ਗਿਣਤੀ 'ਚ ਹੈ ਬਰਨਾਲੇ ਵਿੱਚ ਵੀ ਤੇ ਗਿੱਦੜਬਾਹੇ ਦੇ ਵਿੱਚ ਵੀ। ਹੁਣ ਉਹਨਾਂ ਚੋਣਾਂ ਨੂੰ ਦੇਖ ਕੇ ਇਹਨਾਂ ਨੇ ਇਹ ਕਾਰਵਾਈ ਨਹੀਂ ਕਰਨੀ। ਜਦ ਤੱਕ ਇਹਨਾਂ ਦੇ ਇਹ ਚੋਣਾਂ ਦੇ ਬਦਲੇ ਵਿੱਚ ਸਾਡੇ ਗੁਰੂ ਸਾਹਿਬ ਜੀ ਦਾ ਅਪਮਾਨ ਕਰਾ ਸਕਦੇ ਹੈ, ਇਹਨਾਂ ਨੂੰ ਕੋਈ ਚਿੰਤਾ ਨਹੀਂ ਕਿ ਅੱਜ ਗੁਰੂ ਸਾਹਿਬ ਜੀ ਦਾ ਐਡਾ ਵੱਡਾ ਅਪਮਾਨ ਹੋਇਆ ਜਿਹਦੇ ਨਾਲ ਸਾਰੀ ਦੁਨੀਆ ਹਿੱਲ ਕੇ ਰਹਿ ਗਈ, ਸਾਰੀਆਂ ਦੁਨੀਆ ਦੇ।
ਨੂੰ ਉਹ ਹੋ ਗਏ, ਭੁੱਲ ਗਏ ਤੇ ਜਿਹਨਾਂ ਨੂੰ ਬਰਦਾਸ਼ਤ ਨਹੀਂ ਸੀ ਹੋ ਰਿਹਾ। ਅੱਜ ਅਸੀਂ ਸਿੱਖ ਕੌਮ ਜਿਹੜੀ ਹੈ ਉਹ ਸਾਰੀ ਖਿੰਡਰੀ ਪੁੰਡਰੀ ਗਈ ਹੈ, ਸਾਰਿਆਂ ਦੇ ਮਨਾਂ ਨੂੰ ਵੱਡੀ ਚੋਟ ਲੱਗੀ ਹੋਈ ਹੈ। ਈਵਨ ਕੋਈ ਵੀ ਧਰਮੀ ਮਨੁੱਖ ਹੈ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ, ਹਰ ਇੱਕ ਦੇ ਅੰਦਰ ਪੀੜਾ ਹੈ ਕਿ ਕਿਸੇ ਵੀ ਧਰਮ ਵਿੱਚ ਇਹ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਨੂੰ ਅੱਜ ਵੋਟਾਂ ਜ਼ਿਆਦਾ ਪਿਆਰੀਆਂ, ਲੇਕਿਨ ਜਿਹੜਾ ਇਨਸਾਫ ਦੇਣਾ ਉਹ ਪਿਆਰਾ ਨਹੀਂ, ਗੁਰੂ ਦੇ ਬੇਅਦਬੀ ਦਾ ਬਦਲਾ ਲੈਣਾ ਪਿਆਰਾ ਲੋੜ ਨਹੀਂ ਉਹਨਾਂ ਨੂੰ, ਉਹ ਨਹੀਂ ਸਮਝਦੇ ਕਿ ਅਸੀਂ ਵਾਅਦੇ ਕੀਤੇ ਸੀ। ਸੋ ਮੈਂ ਅੱਜ ਸਿਰਫ ਇਹ ਇਹਨਾਂ ਦੇ ਸੰਬੰਧ ਵਿੱਚ ਗੱਲ ਕਰਨਾ ਚਾਹੁੰਦੀ ਹਾਂ, ਬਾਕੀ ਵਡਾਲਾ ਸਾਹਿਬ ਸਾਰੀਆਂ ਗੱਲਾਂ ਕਰਨਗੇ। ਮੈਂ ਤੇ ਇੱਕ ਗੱਲ ਕਹਾਂਗੀ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ, ਕਿ ਮਾਨ ਸਾਹਿਬ, ਤੁਸੀਂ ਮਹਿੰਦਰਪਾਲ ਬਿੱਟੂ ਦੇ ਵਾਸਤੇ ਅੱਜ ਆਈਜੀ ਖਟੜਾ ਸਾਹਿਬ ਨੂੰ ਬਿਨਾਂ ਵਜ੍ਹਾ ਉਹਨੂੰ ਤੰਗ ਕਰਨ ਵਾਸਤੇ ਬੁਲਾ ਰਹੇ ਹੋ। ਤੁਹਾਨੂੰ ਸਭ ਸਬੂਤਾਂ ਦਾ ਪਤਾ, ਤੁਹਾਨੂੰ ਤੇ ਸਬੂਤ ਵੀ ਪ੍ਰਦੀਪ ਕਲੇਰ ਦੇ, ਤੁਹਾਡੇ ਉਹਦੇ ramrahim ਦੇ ਪ੍ਰੇਮੀ ਦੇ ਮਿਲ ਗਏ ਹੈ ਕਿ ਉਸ ਵੇਲੇ ਬਾਬਾ ਵੀ ਦੋਸ਼ੀ ਸੀ, ਉਸ ਵੇਲੇ ਹਰੀਪ੍ਰੀਤ ਵੀ ਦੋਸ਼ੀ ਸੀ, ਉਹਦੇ ਪ੍ਰੇਮੀ ਵੀ ਦੋਸ਼ੀ ਸੀ। ਤੇ ਅੱਜ ਉਹ ਜਿਹੜੀਆਂ ਐਫ ਆਈ ਆਰ ਪਈਆਂ ਹੋਈਆਂ ਨੇ, ਜੇ ਤੁਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਪਹੁੰਚਣਾ ਸੀ, ਉਹ ਕਿਉਂ ਨਹੀਂ ਪਹੁੰਚੇ? ਕਿਉਂ ਤੁਸੀਂ ਇਹਨੂੰ ਦਬਾਈ ਰੱਖਿਆ? ਕਿਉਂ ਇਸ ਕੇਸਾਂ ਨੂੰ ਤੁਸੀਂ ਨਹੀਂ ਲੈ ਰਹੇ? ਸੋ ਜਦ ਤੱਕ ਇਹ ਸਰਕਾਰ ਇਹ ਲੋਕਾਂ ਨੂੰ ਇਨਸਾਫ ਨਹੀਂ ਦਿੰਦੀ, ਮੈਂ ਸਮਝਦੀ ਹਾਂ ਕਿ ਸਰਕਾਰ ਮੁੜ ਕੇ ਇਹ ਲੋਕ ਜਿਹੜੇ ਮੁੜ ਕੇ ਲੋਕਾਂ ਦੇ ਦਰਵਾਜ਼ੇ 'ਚ ਨਹੀਂ ਜਾ ਸਕਣਗੇ। ਸੋ ਮੇਰੀ ਇਹ ਬੇਨਤੀ ਹੈ ਤੇ ਇਹ ਤਾੜਨਾ ਵੀ ਹੈ ਸਰਕਾਰ ਨੂੰ ਕਿ ਜੇ ਤੁਸੀਂ ਲੋਕਾਂ ਨਾਲ ਧੋਖਾ ਕਰੋਗੇ ਤਾਂ ਲੋਕ ਤੁਹਾਡੇ ਕੋਲ ਕਦੀ ਮੁੜ ਕੇ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਨਗੇ। ਵੋਟਾਂ ਇੱਕ ਪਾਸੇ ਛੱਡੋ, ਲੇਕਿਨ ਗੁਰੂ ਸਾਹਿਬ ਜੀ ਦਾ ਜੋ ਇੰਨਾ ਅਪਮਾਨ ਹੋਇਆ ਸੀ, ਬੇਅਦਬੀ ਹੋਈ ਸੀ, ਜੇ ਤੁਸੀਂ ਉਹਦਾ ਇਨਸਾਫ ਨਹੀਂ ਦਿਓਗੇ ਤੇ ਤੁਸੀਂ ਲੋਕਾਂ ਦਾ ਇਨਸਾਫ ਕੀ ਕਰੋਗੇ?
Subscribe to One India channel and never miss an update.